ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕਿੱਦਾਂ ਹੋ ਸਾਰੇ? ਹੋਪ ਸੋ ਸਾਰੇ ਵਧੀਆ ਹੋਵੋਗੇ। ਸਵੇਰ ਦਾ ਟਾਈਮ ਆ, 6 ਵੱਜ ਚੁੱਕੇ ਆ ਤੇ ਮੈਂ ਖੋਲ੍ਹ ਰਹੀ ਹਾਂ ਇੱਥੇ ਗੇਟ। 6, 5:45 ਮੈਂ ਉੱਠਦੀ ਹੁੰਦੀ ਹੈਗੀ ਤੇ ਇੱਥੇ ਬਸ ਆਪਾਂ ਗੇਟ ਵਗੈਰਾ ਖੋਲ੍ਹ ਰਹੀ ਸੀ। ਥੋੜ੍ਹੀ ਜਿਹੀ ਆਪਾਂ ਵਾਤਾਵਰਨ ਨੂੰ ਫੀਲ ਕਰਾਂਗੇ, ਇਨਵਾਇਰਮੈਂਟ ਨੂੰ ਫੀਲ ਕਰਾਂਗੇ। ਚਾਹ ਮੇਰੀ ਬਣਨੀ ਰੱਖੀ ਹੋਈ ਹੈਗੀ, ਫਿਰ ਚਾਹ ਚੂਹ ਪੀਵਾਂਗੇ ਤੇ ਆਪਣੇ ਜਿਹੜੇ ਡੇਲੀ ਦੇ ਕੰਮਕਾਰ ਨੇ ਉੱਥੇ ਲੱਗਾਂਗੇ। ਬਾਬਾ ਜੀ ਪਾਠ ਕਰਦੇ ਸੀਗੇ, ਸੁਬਾਹ ਦਾ ਟਾਈਮ ਆ, ਗੁਰਬਾਣੀ ਕੰਨਾਂ 'ਚ ਪੈ ਜਾਂਦੀ ਆ। ਬਹੁਤ ਲੱਕੀ ਆ ਜੋ ਗੁਰੂ ਘਰ ਨੇਗੇ, ਸਾਡੇ ਘਰ ਦੇ ਜਮਾਂ ਨੇੜੇ ਨੇਗੇ। ਇੱਥੇ ਚਾਹ ਆਪਣੀ ਬਣ ਰਹੀ ਆ, ਦੁੱਧ ਪਾਤਾ ਸੀਗਾ ਚਾਹ ਦੇ ਵਿੱਚ ਤੇ ਇੱਧਰ ਜਿੰਮੀ ਨੂੰ ਵੀ ਦੁੱਧ ਪਾਤਾ ਸੀ, ਜਿੰਮੀ ਨੇ ਵੀ ਦੁੱਧ ਪੀ ਲਿਆ ਤੇ ਉੱਧਰ ਆਪਣੀ ਆਲੀ ਹੈਗੀ, ਉਹਨੇ ਵੀ ਦੁੱਧ ਪੀ ਲਿਆ ਸਾਰਾ। ਹੁਣ ਮੈਂ ਇਹਨਾਂ ਦੇ ਚੱਕ ਰਹੀ ਸੀ ਭਾਂਡੇ ਤੇ ਬਸ ਇਹਨਾਂ ਨੂੰ ਦੁੱਧ ਪਾਤਾ ਸੀ ਤੇ ਬੱਚੇ ਵੀ ਵਿਚਾਰੇ ਫੀਡ ਲੈ ਰਹੇ ਨੇ। ਤੇ ਇੱਧਰ ਮੈਂ ਲਾਤੀ ਸੀ ਮਸ਼ੀਨ ਕੱਪੜੇ ਧੋਣ ਦੇ ਲਈ ਤੇ ਫਿਰ ਮੈਂ ਪਾਇਆ ਚਾਹ ਦੇ, ਸੌਰੀ, ਕੱਪ ਦੇ ਵਿੱਚ ਚਾਹ ਪਾਈ ਤੇ ਇੱਧਰ ਮੈਂ ਕਰੀਤੀ ਸੀਗੀ ਕਿਚਨ ਦੀ ਸਾਰੀ ਕਲੀਨਿੰਗ। ਕਿਚਨ ਨੂੰ ਮੈਂ ਸਾਫ਼ ਕਰਤਾ ਸੀ ਚੰਗੀ ਤਰ੍ਹਾਂ ਤੇ ਫਿਰ ਮੈਂ ਬਣਾਉਣ ਲੱਗ ਗਈ ਸੀਗੀ ਡੈਡੀ ਦੇ ਲਈ ਪਰਾਂਠਾ, because daddy ਨੇ ਸੁਬਾਹ ਸਾਝਰੇ ਕੰਮ 'ਤੇ ਜਾਣਾ ਹੁੰਦਾ ਗਾ, ਇਹ ਮੇਨ ਹੁੰਦਾ ਗਾ। ਤੇ ਬਸ ਇੱਥੇ ਮੈਂ ਡੈਡੀ ਦਾ ਪਰਾਂਠਾ ਬਣਾ ਰਹੀ ਸੀਗੀ ਤੇ ਬਾਕੀ ਕਿਚਨ ਦੀ ਕਲੀਨਿੰਗ ਹੋ ਗਈ ਸੀ, ਮਸ਼ੀਨ ਲੱਗੀ ਹੋਈ ਸੀਗੀ। ਝਾੜੂ ਪੋਚਾ ਤੇ ਜਿਹੜੀਆਂ ਬਾਕੀਆਂ ਚੱਕ ਧਰ ਹੁੰਦੀਆਂ ਨੇ, ਉਹ ਸਾਰੇ ਕੰਮ ਮੇਰੇ ਰਹਿੰਦੇ ਨੇਗੇ ਸਾਰੇ। ਬਸ ਐਵੇਂ ਕੰਮ ਦੇ ਵਿੱਚ ਸਾਰਾ ਜਿਹੜਾ ਦਿਨ ਹੈਗਾ ਮੇਰਾ ਲੰਘ ਜਾਂਦਾ ਗਾ। ਕਈ ਵਾਰ ਤਾਂ 1 ਮਿੰਟ ਦਾ ਵੀ ਸਾਹ ਨਹੀਂ ਮਿਲਦਾ, ਕਿਉਂਕਿ ਅਗਰ ਕੰਮਾਂ ਤੋਂ ਵਿਹਲ ਮਿਲਦੀ ਆ ਤਾਂ ਬੱਚਾ ਗਾ ਜਿਹੜਾ ਉਹ ਛੋਟਾ ਗਾ, ਉਹਦੇ ਕੰਮੀਂ ਲੱਗ ਜਾਂਦੇ ਆ, ਉਹਦੇ ਪਿੱਛੇ ਪਿੱਛੇ ਭੱਜਣਾ ਪੈਂਦਾ ਗਾ ਉਹਨੂੰ, ਉਹ ਰੋਂਦਾ, ਉਹਨੂੰ ਵਰਾਉਣਾ ਪੈਂਦਾ, ਕਦੇ ਕਹਿ ਦਿੰਦਾ ਬਾਹਰ ਲੈ ਕੇ ਜਾਓ, ਬਾਹਰ ਲੈ ਕੇ ਜਾਣਾ ਪੈਂਦਾ। ਬਹੁਤ ਇੱਲਤ ਕਰਦਾ, ਬਹੁਤ ਜ਼ਿਆਦਾ। ਤੇ ਹਲੇ ਤਾਂ ਇਹ ਤੁਰਨ ਨਹੀਂ ਲੱਗਿਆ ਹੈਗਾ, ਹਲੇ ਪਰੇਸ਼ਾਨ ਕਰਦਾ, ਜਦੋਂ ਤੁਰਨ ਲੱਗ ਗਿਆ ਫਿਰ ਪਤਾ ਨਹੀਂ ਇਹ ਕੀ ਕੁਛ ਕਰੂਗਾ। ਤੇ ਚਲੋ ਇਹੀ ਜ਼ਿੰਦਗੀ ਹੈ, ਇਹੀ ਲਾਈਫ ਆ, ਕੱਢਣੀ ਆ। ਜਿੰਨਾ ਚਿਰ ਸਕੂਲ ਨਹੀਂ ਜਾਣ ਲੱਗਦਾ ਹੈਗਾ, ਉਨਾ ਚਿਰ ਤਾਂ ਇਹਦੇ ਆਲੇ ਦੁਆਲੇ ਹੀ ਆ ਜਿਹੜੀ ਲਾਈਫ ਆ। ਤੇ ਇੱਕ ਵਾਰ ਲੱਗ ਜੇ ਸਕੂਲ ਜਾਣ, ਫਿਰ ਆਪਾਂ ਵੀ ਆਪਦੇ ਵੱਲ ਥੋੜ੍ਹਾ ਜਿਹਾ ਧਿਆਨ ਦੇਵਾਂਗੇ। ਕੋਈ ਨਹੀਂ, 1.5 ਸਾਲ ਦਾ ਹੋ ਗਿਆ, 1.5-2 ਸਾਲ ਹੋਰ ਆ, ਫਿਰ ਇਹਨੂੰ ਆਪਾਂ ਸਕੂਲ ਦੇ ਵਿੱਚ ਲਾ ਦਾਂਗੇ। ਬਸ ਇੱਥੇ ਪਰੌਂਠੇ 'ਤੇ ਘਿਓ ਵਗੈਰਾ ਚੰਗੀ ਤਰ੍ਹਾਂ ਲਾਤਾ ਗਾ, ਪਰੌਂਠਾ ਬਣ ਜੂਗਾ ਆਪਣਾ, ਤਿਆਰ ਹੋ ਜੂਗਾ। ਬਸ ਇਸ ਤੋਂ ਬਾਅਦ ਮੈਂ ਕਰੂੰਗੀ ਆਪਣੇ ਬਾਕੀ ਦੇ ਕੰਮ, ਝਾੜੂ ਵਗੈਰਾ ਜਿਹੜੇ ਲਗਾਉਣੇ ਹੈਗੇ, ਉਹ ਸਾਰੇ ਕੰਮ ਮੈਂ ਕਰੂੰਗੀ। ਤੇ ਇਹੀ ਕੰਮਾਂ ਦੇ ਵਿੱਚ ਸੌਂਹ ਲੱਗੇ ਰੂਟੀਨ ਲੰਘ ਜਾਂਦਾ। ਮੈਨੂੰ ਪਤਾ ਹਰ ਇੱਕ ਜਿਹੜੀ ਲੇਡੀ ਹੁੰਦੀ ਆ, ਹਰ ਇੱਕ ਹਾਊਸ ਵਾਈਫ ਆ, ਮੇਰੇ ਵਰਗੀਆਂ ਜਿਹੜੀਆਂ ਮੇਰੀਆਂ ਭੈਣਾਂ ਨੇ, ਸਾਰਿਆਂ ਦਾ ਦਿਨ ਇੱਦਾਂ ਹੀ ਲੰਘ ਜਾਂਦਾ ਗਾ। ਤੁਸੀਂ ਵੀ ਕਹਿੰਦੀਆਂ ਹੋਣੀਆਂ ਵੀ ਡੇਲੀ ਡੇਲੀ ਇੱਕੋ ਚੀਜ਼ ਹੈ ਨਾ ਦਿਖਾਈ ਜਾਂਦੇ ਰਹਿੰਦੇ ਆ ਜਾਂ ਕੁਛ ਵੀ ਆ, ਪਰ ਕੀ ਕਰੀਏ ਜਦੋਂ ਆਪਣੀ ਲਾਈਫ ਹੀ ਇਹੀ ਆ, ਬਸ ਇਹੀ ਡੇਲੀ ਦੀ ਲਾਈਫ ਆ। ਕਦੇ ਬਸ ਕਿਤੇ ਜਿਹੜਾ ਜਾਣਾ ਹੁੰਦਾ, ਕਦੇ ਬਾਜ਼ਾਰ ਜਾਂ ਕਦੇ ਗੁਰੂ ਘਰ, ਇਸ ਤੋਂ ਬਿਨਾਂ ਜਾਂ ਪੇਕੇ ਜਾਣਾ ਹੁੰਦਾ, ਬਸ ਇਸ ਤੋਂ ਬਿਨਾਂ ਆਪਣੀ ਹੋਰ ਕੋਈ ਲਾਈਫ ਨਹੀਂ ਹੈਗੀ। ਇਹੀ ਲਾਈਫ ਆ, ਬੱਚੇ, ਪਰਿਵਾਰ, ਘਰ ਪਰਿਵਾਰ, ਬਸ ਇਹਨਾਂ ਦੇ ਵਿੱਚ ਜਿਹੜੀ ਆਪਣੀ ਕਹਿੰਦੇ ਹੁੰਦੇ ਇੱਕ ਨਿੱਕੀ ਜਿਹੀ ਦੁਨੀਆ ਵੱਸਦੀ ਹੈਗੀ ਸਾਡੀ, ਆਪਣੀ ਸਾਰੀਆਂ ਭੈਣਾਂ ਦੀ।
ਤੇ ਜੇ ਇਹ ਇੱਕ ਦਿਨ ਵੀ ਮੈਂ ਕਹਾਂ ਵੀ ਮੈਨੂੰ ਜੇ ਇਹ ਕੰਮ, ਮੈਨੂੰ ਹੁਣ ਇਹ ਕੰਮ ਦੀ ਇੰਨੀ ਆਦਤ ਪੈ ਗਈ ਵੀ ਇੱਕ ਇੱਕ ਦਿਨ ਵੀ ਅਗਰ ਮੈਨੂੰ ਇਹ ਕੰਮਾਂ ਤੋਂ ਵਿਹਲ ਮਿਲਦੀ ਆ ਨਾ, ਤਾਂ ਮੈਨੂੰ ਔਖਾ ਔਖਾ ਲੱਗਣ ਲੱਗ ਜਾਂਦਾ ਵੀ ਮੈਂ ਅੱਜ ਕੰਮ ਨਹੀਂ ਕੀਤਾ ਹੈਗਾ, ਵਧੀਆ ਜਿਹਾ ਨਹੀਂ ਲੱਗਦਾ, ਵਧੀਆ ਜਿਹਾ ਨਹੀਂ ਫੀਲ ਹੁੰਦਾ। ਤੇ ਇੱਥੇ ਮਸ਼ੀਨ ਦੇ ਪਿੱਛੋਂ ਨਾ ਥੋੜ੍ਹਾ ਥੋੜ੍ਹਾ ਪਾਣੀ ਨਿਕਲਣ ਲੱਗ ਜਾਂਦਾ। ਵੈਸੇ ਤਾਂ ਇਹਦੇ ਹੁਨਰ ਦੇ ਪਾਪਾ ਨੇ ਲੋਟ ਕਰਤੀ ਸੀਗੀ ਇਹ, ਪਰ ਫਿਰ ਵੀ ਪਤਾ ਨਹੀਂ ਕਿਉਂ ਅੱਜ ਨਿਕਲਣ ਲੱਗ ਗਿਆ ਸੀਗਾ ਥੋੜ੍ਹਾ ਥੋੜ੍ਹਾ ਪਾਣੀ। ਤੇ ਇਹਨੂੰ ਮੈਂ ਚਲੋ ਉਵੇਂ ਮਸ਼ੀਨ ਲਗਾਤੀ ਇੱਕ ਵਾਰ ਵੀ ਚਲੋ ਕੱਪੜੇ ਤਾਂ ਧੋਣੇ ਹੀ ਆਂਗੇ। ਸੁਬਾਹ ਸੁਬਾਹ ਐਂ ਆ ਵੀ ਹੁਨਰ ਸੁੱਤਾ ਪਿਆ, ਉਹਦੇ ਸੁੱਤੇ ਸੁੱਤੇ ਮੈਂ ਨਾ ਮਸ਼ੀਨ ਲਗਾ ਦਾਂ ਤੇ ਕੱਪੜੇ ਧੋਤੇ ਜਾਣ। ਫਿਰ ਮੈਂ ਚਲੀ ਗਈ ਸੀ ਉੱਧਰ ਡਰਾਇੰਗ ਰੂਮ ਦੇ ਵਿੱਚ ਉਹਦੀ ਕਲੀਨਿੰਗ ਕਰਨ, because ਉੱਥੇ ਕਤੂਰੇ ਰੱਖੇ ਹੋਏ ਨੇ ਸਾਡੇ, ਉੱਥੇ ਖੁੱਲ੍ਹਾ ਖੁੱਲ੍ਹਾ ਨਾ ਉੱਥੇ ਹਵਾ ਸੋਹਣੀ ਆਉਂਦੀ ਹੈਗੀ, ਤਾਂ ਕਰਕੇ ਜਿਹੜੇ ਛੋਟੇ ਬੱਚੇ ਹੈਗੇ ਉਹ ਅਸੀਂ ਉੱਥੇ ਰੱਖੇ ਹੋਏ ਨੇ। ਪਹਿਲਾਂ ਤਾਂ ਮੈਂ ਸਾਰੇ ਜਿਹੜੇ ਸੋਫਿਆਂ ਦੇ ਕਵਰ ਸੀਗੇ ਉਹ ਝਾੜ ਕੇ ਚੰਗੀ ਤਰ੍ਹਾਂ ਵਿਛਾਏ। ਉਹਨਾਂ ਨੂੰ ਵਿਛਾਉਣ ਤੋਂ ਬਾਅਦ ਮੈਂ ਇੱਥੇ ਝਾੜੂ ਵਗੈਰਾ ਲਾਊਂਗੀ ਤੇ ਉੱਥੇ ਸਾਡੇ ਰੋਮੀ ਜੀ ਵੀ ਬੈਠੇ ਨੇ, ਸਾਡੇ ਤੋਤੂ ਰਾਮ, ਤੇ ਰੋਮੀ ਵੀ ਬੈਠਾ ਗਾ ਉੱਥੇ ਤੇ ਉਹਦੀ ਵੀ ਕਲੀਨਿੰਗ ਜੀ ਕਰਨੀ ਹੈਗੀ, ਉਹਦੇ ਕੱਪੜੇ ਵਗੈਰਾ ਜਿਹੜੇ ਰੱਖੇ ਹੁੰਦੇ ਨੇ ਉੱਥੇ ਤੇ ਉਹ ਵੀ ਸਾਰੇ ਝਾੜ ਕੇ ਵਿਛਾਉਣੇ ਹੁੰਦੇ ਹੈਗੇ। ਤੇ ਇਹੀ ਮਤਲਬ ਕਿ ਇੱਥੇ ਥੋੜ੍ਹਾ ਜਿਹਾ ਜ਼ਿਆਦਾ ਸਾਡੇ ਖਿਲਾਰਾ ਪੈ ਜਾਂਦਾ ਗਾ, ਬੱਚੇ ਜ਼ਿਆਦਾ ਨੇ ਸਾਡੇ ਘਰੇ, ਤਾਂ ਕਰਕੇ ਥੋੜ੍ਹਾ ਜਿਹਾ ਖਿਲਾਰਾ ਜਿਹੜਾ ਸਾਡੇ ਘਰੇ ਜ਼ਿਆਦਾ ਪੈ ਜਾਂਦਾ ਗਾ। ਬਸ ਇਹੀ ਆਪਣੇ ਜਿਹੜੇ ਕੰਮ ਨੇ ਇਹੀ ਚੱਲਦੇ ਰਹਿਣੇ ਆਗੇ। ਇੱਥੇ ਸੋਫਿਆਂ ਵਗੈਰਾ ਦੀ ਚੰਗੀ ਤਰ੍ਹਾਂ ਕਲੀਨਿੰਗ ਕਰ ਰਹੀ ਸੀ ਮੈਂ। ਮਿੱਟੀ ਧੂੜ ਮਿੱਟੀ ਜੀ ਥੋੜ੍ਹੀ ਜਿਹੀ ਨਾ ਖੁੱਲ੍ਹੇ ਜਿਹੇ ਕਰਕੇ ਇੱਧਰ ਥੋੜ੍ਹੀ ਜਿਹੀ ਆ ਜਾਂਦੀ ਹੈ, ਤਾਂ ਕਰਕੇ ਇੱਥੇ ਚੰਗੀ ਤਰ੍ਹਾਂ ਥੋੜ੍ਹੀ ਜਿਹੀ ਕਲੀਨਿੰਗ ਥੋੜ੍ਹੀ ਜਿਹੀ ਜ਼ਿਆਦਾ ਚੰਗੀ ਤਰ੍ਹਾਂ ਕਰਨੀ ਪੈਂਦੀ ਹੈਗੀ, ਕਿਉਂਕਿ ਗੇਟ ਵਗੈਰਾ ਜਾਂ ਸਾਰੇ ਪਾਸੇ ਖੁੱਲ੍ਹਾ ਨਾ, ਡਰਾਇੰਗ ਰੂਮ ਬੰਦ ਨਹੀਂ ਨਾ ਹੈਗਾ। ਅਗਰ ਤਾਂ ਸ਼ੀਸ਼ਾ ਵਗੈਰਾ ਲੱਗਿਆ ਹੋਵੇ ਤਾਂ ਤਾਂ ਇੰਨਾ ਨਾ ਆਵੇ, ਤੇ ਹਲੇ ਨਹੀਂ ਹੈਗਾ ਤੇ ਤਾਂ ਕਰਕੇ ਥੋੜ੍ਹਾ ਜਿਹਾ ਇੱਥੇ ਖਿਲਾਰਾ ਜ਼ਿਆਦਾ ਪੈ ਜਾਂਦਾ ਗਾ। ਤੇ ਬਸ ਇੱਥੇ ਮੈਂ ਨਾ ਝਾੜੂ ਲਗਾ ਕੇ ਇੱਕ ਵਾਰ ਬੱਚਿਆਂ ਨੂੰ ਕਤੂਰਿਆਂ ਨੂੰ ਇੱਧਰਲੀ ਸਾਈਡ ਕਰ ਦੂੰਗੀ ਤੇ ਫਿਰ ਮੈਂ ਇੱਧਰਲੀ ਸਾਈਡ ਸਾਰੇ ਕਿਤੇ ਲਗਾ ਦੂੰਗੀ। ਇੱਧਰ ਆ ਦੇਖੋ, ਮੂਹਰੇ ਤੁਹਾਨੂੰ ਦਿਖ ਰਹੀ ਹੈ ਕੈਮਰੇ ਦੇ ਮੂਹਰੇ ਆ ਬੈਠੀ ਹੈਗੀ ਮਿਸ ਜਿੰਮੀ। ਇਹ ਬਸ ਇਹ ਮੇਰਾ ਸੰਧਾਰਾ ਹੀ ਆ ਮੰਨੋ, ਮੇਰੇ ਨਾਲ ਨਾਲ ਹੀ ਰਹਿਣਾ ਇਹਨੇ। ਪਤਾ ਨਹੀਂ ਇਹਨੂੰ ਮੇਰੇ ਨਾਲ ਕਿਹੜੇ ਜਨਮ ਦਾ ਮੋਹ ਪਿਆ ਹੋਇਆ ਗਾ, ਇਹ ਆਲਵੇਜ਼ ਮੇਰੇ ਨਾਲ ਨਾਲ ਹੀ ਰਹਿੰਦੀ ਹੈਗੀ। ਆ ਮੈਂ ਵੋਇਸ ਓਵਰ ਦੇ ਰਹੀ ਹਾਂ ਤਾਂ ਪਿੱਛੇ ਆਪਣਾ ਜਿਹੜਾ ਜਨਾਬ ਆਗਾ ਉਹ ਟਰੈਕਟਰ ਟਰੈਕਟਰ ਕਰੀ ਜਾ ਰਿਹਾ ਗਾ। ਇਹਨੂੰ ਟਰੈਕਟਰਾਂ ਤੋਂ ਬਿਨਾਂ ਹੋਰ ਕੋਈ ਕੰਮ ਹੈ ਹੀ ਨਹੀਂ, ਇਹਨੂੰ ਬਸ ਟਰੈਕਟਰ ਹੀ ਚਾਹੀਦੇ ਆ, ਸਾਰਾ ਦਿਨ ਇਹਨੂੰ ਟਰੈਕਟਰ ਚਾਹੀਦੇ ਹੈਗੇ, ਇਹਨੂੰ ਟਰੈਕਟਰ ਦੇਈ ਜਾਓ। ਤੇ ਸਾਡੇ ਘਰੇ ਇਹਨੇ ਨਾ ਇੰਨੇ ਟਰੈਕਟਰ ਕਰ ਰੱਖੇ ਨੇ, ਨਿੱਕਾ ਛੋਟਾ ਵੱਡਾ, ਪੰਜ ਸੱਤ ਤੋਂ ਮੈਨੂੰ ਲੱਗਦਾ ਸੱਤ ਅੱਠ ਟਰੈਕਟਰ ਨੇ ਹਾਂ ਇਹਦੇ। ਤੇ ਕਿਸੇ ਦਾ ਟਾਇਰ ਨਹੀਂ ਹੈਗਾ, ਕਿਸੇ ਦਾ ਕੁਛ ਨਹੀਂ ਹੈਗਾ, ਇੱਕ ਅੱਧਾ ਹੀ ਆ ਸਾਫ਼ ਸੁਥਰਾ, ਸਾਰਿਆਂ ਨੂੰ ਤੋੜ ਦਿੰਦਾ ਗਾ, ਪਰ ਸਾਹ ਨਹੀਂ ਲੈਂਦਾ ਬਿੰਦ ਉਹਨਾਂ ਬਿਨਾਂ। ਜੇ ਕਿਤੇ ਕੋਈ ਟਰੈਕਟਰ ਪਿਆ ਨਾ ਦਿਖੇ ਨਾ ਵੀ ਅੱਜ ਘਰੇ ਟਰੈਕਟਰ ਨਹੀਂ ਦਿਖਿਆ, ਕਈ ਵਾਰ ਮੈਂ ਹੁੰਦਾ ਨਾ ਆਪਾਂ ਟੋਇਜ਼ ਵਗੈਰਾ ਸਾਰੇ ਬੱਚੇ ਦੇ ਇਕੱਠੇ ਕਰਕੇ ਰੱਖ ਦਿੰਦੇ ਹੁੰਦੇ ਆਂਗੇ, ਤੇ ਇਹਨੂੰ ਅਗਰ ਟਰੈਕਟਰ ਵਗੈਰਾ ਕੋਈ ਨਾ ਦਿਖੇ ਤਾਂ ਇਹਨੂੰ ਐ ਹੋ ਜਾਂਦਾ ਵੀ ਪਤਾ ਨਹੀਂ ਮੇਰੇ ਟਰੈਕਟਰ ਕਿੱਥੇ। ਹੋਰ ਕੋਈ ਇਹਨੇ ਖੇਡ ਨਹੀਂ ਮੰਗਣੀ ਵੀ ਮੇਰਾ ਫਲਾਨਾ ਟੋਏ ਜਾਂ ਕੋਈ ਹੈ ਨਾ ਨਾਮ ਲੈ ਕੇ ਕੁਛ ਵੀ ਨਾ, ਹੋਰ ਟੋਏ ਤੱਕ ਸਾਨੂੰ ਮਤਲਬ ਹੀ ਨਹੀਂ। ਕਾਰਾਂ ਵੀ ਹੈਗੀਆਂ ਨੇ, ਹੋਰ ਵੀ ਸਕੂਟਰ ਜਿਹੇ ਵੀ ਹੈਗੇ ਆ ਛੋਟੇ ਛੋਟੇ, ਨਾ ਕੋਈ ਮਤਲਬ ਨਹੀਂ, ਅਸੀਂ ਤਾਂ ਟਰੈਕਟਰ ਲੈਣੇ ਆ, ਸਾਡੇ ਟਰੈਕਟਰ ਦੇ ਦਿਓ ਬਸ, ਕਿੱਥੇ ਰੱਖ ਤੇ। ਬਸ ਸਾਰਾ ਦਿਨ ਟਰੈਕਟਰ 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 ਟਰੈਕਟਰ।
ਤੇ ਇੱਥੇ ਦੇਖੋ ਜੀ, ਆਪਾਂ ਪਰਦੇ ਵਗੈਰਾ ਖੋਲ੍ਹਤੇ ਸੀਗੇ ਤੇ ਇੱਥੇ ਥੋੜ੍ਹੇ ਜਿਹੇ ਮੈਂ ਪਰਦੇ ਖਿਲਾਰ ਦੂੰਗੀ ਤੇ ਪਰਦੇ ਵਗੈਰਾ ਖਿਲਾਰ ਕੇ ਤੇ ਇੱਧਰ ਥੋੜ੍ਹਾ ਜਿਹਾ ਕੂੜਾ ਸਾਫ਼ ਕਰ ਦੂੰ। ਤੇ ਮੈਂ ਪੱਖਾ ਲਗਾਤਾ ਸੀ because ਬੱਚੇ ਬੈਠੇ ਉਹਨਾਂ ਨੂੰ ਜ਼ਿਆਦਾ ਗਰਮੀ 'ਚ ਲੋਟ ਨਹੀਂ ਨਾ ਰਹਿੰਦਾ, ਛੋਟੇ ਹੈਗੇ, ਉਹਨਾਂ ਨੂੰ ਵਿਚਾਰਿਆਂ ਨੂੰ ਗਰਮੀ ਥੋੜ੍ਹੀ ਜਿਹੀ ਜ਼ਿਆਦਾ ਲੱਗਦੀ ਆ ਹਲੇ। ਉਹਨਾਂ ਦੀ ਕੇਅਰ ਥੋੜ੍ਹੀ ਜਿਹੀ ਜ਼ਿਆਦਾ, ਜਿਵੇਂ ਆਪਾਂ ਇੱਕ ਛੋਟੇ ਬੱਚੇ ਦੀ ਕੇਅਰ ਕਰਦੇ ਹਾਂ, ਇੱਕ ਛੋਟੇ ਨਿੱਕੇ ਬੱਚੇ ਨੂੰ ਸੰਭਾਲਦੇ ਹਾਂ, ਉਵੇਂ ਹੀ ਇਹਨਾਂ ਨਿੱਕਿਆਂ ਨਿੱਕਿਆਂ ਜਿਹਿਆਂ ਨੂੰ ਸੰਭਾਲਣਾ ਪੈਂਦਾ ਗਾ। ਇਹਨਾਂ ਨੂੰ ਵੀ ਗਰਮੀ ਸਰਦੀ 'ਚ ਬਹੁਤ ਧਿਆਨ ਰੱਖਣਾ ਪੈਂਦਾ। ਪਿਛਲੀਆਂ ਸਰਦੀਆਂ ਜਿਹੜੀਆਂ ਹੁਣ ਸਰਦੀਆਂ ਲੰਘ ਕੇ ਗਈਆਂ ਨੇ, ਸਾਡੇ ਬੱਚੇ ਹੋਏ ਸੀ, ਸਾਡੀ ਡੇਜੀ ਜੋ ਡੋਗੀ ਸੀ ਜਿਹੜੀ ਡੇਜੀ, ਉਹਦੇ ਬੱਚੇ ਹੋਏ ਸੀ ਤੇ ਇੰਨੀ ਠੰਡ ਸੀਗੀ ਕੜਕਦੀ ਪੂਰੀ, ਤੇ ਉਹ ਠੰਡ ਨੇ ਨਾ ਸਾਡੇ ਉਹ ਬੱਚੇ ਮਤਲਬ ਕਿ ਉਹਨੇ ਖਤਮ ਕਰਤੇ, ਮਤਲਬ ਕਿ ਬਚੇ ਨਹੀਂ ਹੈਗੇ ਠੰਡ ਕਰਕੇ।
ਆ ਵੀ ਉੱਠ ਗਿਆ ਕਬੂਤਰ।
ਤੇ ਬਸ ਇੱਥੇ ਇਹਨਾਂ ਨੂੰ ਗੇੜਾ ਗੂੜਾ ਜਿਹਾ ਕਢਾ ਰਹੀ ਹਾਂਗੀ ਮੈਂ ਬਾਹਰ ਗਲੀ ਦੇ ਵਿੱਚ।
ਵਗ ਜਾ, ਵਗ ਜਾ। ਹੁਣ ਆਪਣਾ ਉੱਠ ਖੜੇ, ਆਪਾਂ ਜਾਣਾ ਹੈ ਘਰੇ। ਇੱਥੇ ਟਾਈਮ ਨਹੀਂ ਲਾਉਣਾ, ਕੱਢ ਲਓ ਗੇੜੇ ਜਿਹੜੇ ਕੱਢਣੇ ਆ। ਵਾਹਿਗੁਰੂ ਸਤਨਾਮ। ਕਾਟੋ ਕਾਟੋ ਕਾਟੋ, ਥੋੜੀ ਜੀ ਪੀ ਲਾ ਪੁੱਤ। ਨਾ ਕਿਉਂ? ਕੀ ਕਰੇਗਾ ਹੁਣ, ਪੀਏਗਾ? ਲੈ ਮੈਂ ਪਿਆਵਾਂ। ਪੀ ਲਾ ਪੁੱਤ, ਐ ਕਾਹਤੋਂ ਕਰ ਦਾਂਗਾ? ਮੰਨਦਾ ਨਹੀਂ ਗੱਲ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਸਾਰੇ ਵਧੀਆ ਹੋਵੋਗੇ, ਪਰ ਅੱਜ ਮੈਂ ਨਹੀਂ ਵਧੀਆ ਜਾਂ ਸਾਡਾ ਕਿਸੇ ਦਾ ਵੀ ਮੂਡ ਨਹੀਂ ਵਧੀਆ, because ਅੱਜ ਸਾਡੇ ਨਾਲ ਬਹੁਤ ਮਾੜਾ ਹੋ ਗਿਆ। ਸਵੇਰੇ ਸਵੇਰੇ ਸਾਡਾ ਜਿਹੜਾ ਛੋਟਾ ਬੱਚਾ ਸੀ ਚਾਰਲੀ, ਉਹ ਬਿਮਾਰ ਸੀ, ਉਹਦਾ ਟਰੀਟਮੈਂਟ ਚੱਲ ਰਿਹਾ ਸੀਗਾ। ਤੇ ਅੱਜ ਜਦ ਮੈਂ ਉਹ ਦੇਖਿਆ, ਮੈਂ ਕਿਤੇ ਉਹ ਪਿਆ ਗਾ, ਪਰ ਜਦ ਧਿਆਨ ਦਿੱਤਾ ਤਾਂ ਉਹ ਹੈ ਨਹੀਂ ਸੀ, ਮਰਿਆ ਪਿਆ ਸੀਗਾ। ਰਾਤੀ ਮੈਂ ਜਿੰਨੀ ਵਾਰ ਵੀ ਉੱਠੀ ਆ, ਉਹ ਵਧੀਆ ਸੀ, ਠੀਕ ਸੀ, ਉਹਨੂੰ ਲੈ ਉਹ ਠੀਕ ਸੀ। ਮੈਂ ਕਿਹਾ ਵੀ ਚਲੋ ਠੀਕ ਆ, ਟਰੀਟਮੈਂਟ ਚੱਲ ਰਿਹਾ, ਠੀਕ ਹੋਣਾ ਗਾ। ਪਰ ਸਵੇਰੇ ਬਹੁਤ ਮਨ ਖਰਾਬ ਹੋਇਆ ਦੇਖ ਕੇ। ਉਹ ਛੋਟਾ ਜਿਹਾ ਸੀ ਜਦ ਅਸੀਂ ਲਿਆਂਦਾ ਸੀਗਾ, ਥੋੜ੍ਹੇ ਜਿਹੇ ਦਿਨਾਂ ਦਾ ਸੀਗਾ, ਬਹੁਤ ਪਿਆਰ ਨਾਲ ਪਾਲਿਆ ਸੀ। ਐਕਚੁਅਲੀ ਨਾ ਉਹ ਮੇਰੀ ਸਾਸੂ ਮੰਮਾ ਨੇ ਮੈਨੂੰ ਬਰਥਡੇ 'ਤੇ ਗਿਫਟ ਦਿੱਤਾ ਸੀਗਾ। ਬੱਚਿਆਂ ਵਾਂਗੂ ਪਾਲਦੇ ਹਾਂ ਅਸੀਂ ਸਾਰੇ, ਜਿੰਨੇ ਵੀ ਸਾਡੇ ਘਰੇ ਡੋਗੀ ਨੇ, ਕੁਛ ਵੀ ਆ ਨਾ, ਸਭ ਨੂੰ ਅਸੀਂ ਬੱਚਿਆਂ ਵਾਂਗੂ ਪਾਲਦੇ ਹਾਂ। ਤਾਂ ਕਰਕੇ ਬਹੁਤ ਅੰਦਰੋਂ ਦੁੱਖ ਹੁੰਦਾ ਵੀ ਵਾਹਿਗੁਰੂ ਕਿਸੇ ਨਾਲ ਇੱਦਾਂ ਨਾ ਕਰੀ। ਬਹੁਤ ਅਸੀਂ ਪਿਆਰ ਨਾਲ ਇਹਨਾਂ ਨੂੰ ਰੱਖਦੇ ਹਾਂ, ਬਹੁਤ ਪਿਆਰ ਨਾਲ ਅਸੀਂ ਪਾਲਦੇ ਹਾਂ, ਇਹਨਾਂ ਦੀ ਕੇਅਰ ਕਰਦੇ ਹਾਂ। ਪੁੱਤ, ਬੱਚਾ, ਇਹਨਾਂ ਤੋਂ ਬਿਨਾਂ ਮੈਂ ਇਹਨਾਂ ਨੂੰ ਕਦੇ ਨਹੀਂ ਬੁਲਾਉਂਦੀ ਹੈਗੀ। ਮੈਨੂੰ ਇਹ ਸਾਰੇ ਬਹੁਤ ਪਿਆਰੇ ਨੇ। ਅੱਜ ਬਹੁਤ ਮਨ ਖਰਾਬ ਹੋ ਰਿਹਾ ਤੇ ਮਨ ਬਹੁਤ ਖਰਾਬ ਹੋ ਰਿਹਾ। ਅੱਜ ਉਹਨੇ ਵੋਮਿਟਿੰਗ ਕਰੀ ਹੋਈ ਸੀਗੀ ਬਲੱਡ ਦੀ। ਐਕਚੁਅਲੀ ਉਹਦੇ ਨਾ ਸੈੱਲ ਉਹਦੇ 1.5 ਤੋਂ ਜਿਹੜੇ 4 ਲੱਖ ਚਾਹੀਦੇ ਹੁੰਦੇ ਆ, ਉਹ ਉਹਦੇ ਬਿਲਕੁਲ 29,000 ਰਹਿ ਗਏ ਸੀ। ਸੋ ਉਹਨਾਂ ਨੇ ਉਹ ਖਤਮ ਕਰਤਾ। ਮੈਂ ਤੁਹਾਨੂੰ ਵੀ ਕਹਿੰਦੀ, ਅਗਰ ਤੁਹਾਡੇ ਘਰੇ ਡੌਗੀ ਰੱਖੇ ਹੋਏ ਨੇ ਤਾਂ ਪਲੀਜ਼ ਅਗਰ ਉਹ ਬਿਮਾਰ ਥੋੜ੍ਹਾ ਬਹੁਤ ਵੀ ਹੁੰਦੇ ਨੇ ਨਾ, ਅਸੀਂ ਥੋੜ੍ਹੀ ਜਿਹੀ ਦੇਰੀ ਕਰਤੀ, ਅਸੀਂ ਜਦੀ ਟੈਸਟ ਕਰਾ ਲੈਣੇ ਸੀ। ਅਸੀਂ ਟੈਸਟਾਂ ਨੂੰ ਦੇਰੀ ਕਰਦੇ। ਅਗਰ ਤੁਹਾਡੇ ਘਰੇ ਵੀ ਕੋਈ ਡੌਗੀ ਅਗਰ ਉਹ ਬਿਮਾਰ ਹੁੰਦਾ, ਪਹਿਲਾਂ ਉਹਦੇ ਟੈਸਟ ਕਰਾ ਲਓ, ਫਿਰ ਉਹਨੂੰ ਦਵਾਈ ਦਵਾਓ। ਪਹਿਲਾਂ ਸਭ ਤੋਂ ਪਹਿਲਾਂ ਪਤਾ ਕਰੋ ਵੀ ਉਹਨੂੰ ਦਿੱਕਤ ਕੀ ਆ, ਉਹਨੂੰ ਹੋਇਆ ਕੀ ਆ। ਪ੍ਰੇ ਕਰਿਓ ਸਾਡੇ ਇਸ ਛੋਟੇ ਜਿਹੇ ਬੱਚੇ ਲਈ ਵੀ ਬਾਬਾ ਜੀ ਉਹਨੂੰ ਆਪਦੇ ਲਵੇ, ਕਹਿੰਦੇ ਹੁੰਦੇ ਚਰਨਾਂ 'ਚ ਰੱਖਣ ਵਿਚਾਰੇ ਨੂੰ, ਜੋ ਵੀ ਆ ਉਹਨੂੰ ਅੱਗੇ ਵਾਲਾ ਜਨਮ ਜੋ ਵੀ ਮਿਲੇ, ਬਹੁਤ ਸੋਹਣਾ ਮਿਲੇ।
ਦੁਪਹਿਰ ਦਾ ਟਾਈਮ ਹੋ ਗਿਆ ਤੇ ਹੁਨਰ ਸੁੱਤਾ ਪਿਆ ਗਾ, ਉੱਠ ਜੂਗਾ ਵੈਸੇ ਹੁਣ ਇਹ, ਇਹਦਾ ਪਤਾ ਨਹੀਂ ਅੱਧਾ ਘੰਟਾ, ਪੌਣਾ ਘੰਟਾ, ਕਿੰਨਾ ਕੁ ਟਾਈਮ ਸੌਂਦੇ। ਇੱਧਰ ਆ ਬੈਠੀ ਆ ਗਈ ਜਿੰਮੀ ਤੇ ਮੈਨੂੰ ਇਹਨਾਂ ਦਾ ਫੋਨ ਆ ਗਿਆ, ਕਹਿੰਦੇ ਚਾਹ ਬਣਾ ਦਿਓ। ਬਸ ਹੁਣ ਮੈਂ ਚਾਹ ਬਣਾਉਣ ਚੱਲੀ ਹਾਂ ਕਿਚਨ 'ਚ।